ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਲੈ ਕੇ ਆਏ ਜੀ ਵੀਡੀਓ, ਬਾਥਰੂਮ ਕਲੀਨ ਕਰਕੇ ਦਿਖਾਵਾਂਗੇ, ਸਾਫ਼ ਕਰਕੇ ਦਿਖਾਵਾਂਗੇ ਆਪਾਂ ਤੁਹਾਨੂੰ ਬਾਥਰੂਮ ਦੀਆਂ ਟਾਈਲਾਂ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਜੀ ਕੀ ਇਹਦੀ ਹਾਲਤ ਹੋਈ ਪਈ ਹੈ ਬਾਥਰੂਮ ਦੀਆਂ ਟਾਈਲਾਂ ਦੀ। ਤੇ ਬਹੁਤ ਜ਼ਿਆਦਾ ਬਾਥਰੂਮ ਇਹ ਗੰਦਾ ਹੋਇਆ ਪਿਆ ਗਾ, ਨੀਚੇ ਤੋਂ ਵੀ ਦੇਖ ਸਕਦੇ ਆ। ਤੇ ਇਹ ਵੇਖੋ ਜੀ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ। ਤੇ ਆਪਾਂ ਤੁਹਾਨੂੰ ਬਿਲਕੁਲ ਚਮਕਾ ਕੇ ਦਿਖਾਵਾਂਗੇ ਇਹ। ਇਹ ਵੇਖੋ, ਨੀਚੇ ਤੋਂ ਇਹ ਬਹੁਤ ਜ਼ਿਆਦਾ ਬੁਰੀ ਹਾਲਤ ਹੋਈ ਪਈ ਹੈ ਇਹਦੀ, ਬਾਥਰੂਮ ਦੀ ਟਾਈਲਾਂ ਦੀ। ਦੇਖੋ ਜੀ, ਕਿੰਨੀ ਜ਼ਿਆਦਾ ਇਹ ਗੰਦਗੀ ਜੰਮੀ ਹੋਈ ਹੈ ਇਹ। ਬਿਲਕੁਲ ਆਪਾਂ ਕਲੋਜ਼ ਤੋਂ ਦਿਖਾ ਰਹੇ ਹਾਂ ਤੁਹਾਨੂੰ ਸਾਰੇ ਬਾਥਰੂਮ ਦੀਆਂ ਟਾਈਲਾਂ ਇਹ ਇਸ ਤਰੀਕੇ ਨਾਲ। ਚਿੱਟੀਆਂ ਟਾਈਲਾਂ ਵੀ ਤੁਸੀਂ ਦੇਖ ਸਕਦੇ ਆ ਕੀ ਹਾਲਤ ਹੋਈ ਪਈ ਇਹਦੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹਨੂੰ ਸਾਫ਼ ਕਰਕੇ ਦਿਖਾਵਾਂਗੇ ਜੀ। ਤੇ ਆਪਾਂ ਇੱਕ ਇਹੋ ਜਿਹੀ ਚੀਜ਼ ਲਗਾਵਾਂਗੇ ਜੀ ਇਹ ਤੇ, ਟਾਈਲਾਂ ਤੇ, ਤੇ ਇਹਦੇ ਨਾਲ ਬਿਲਕੁਲ ਚਮਕ ਜੂਗਾ ਇਹ ਬਾਥਰੂਮ। ਟਾਈਲਾਂ ਇਹ ਜਿਵੇਂ ਬਹੁਤ ਜ਼ਿਆਦਾ ਗੰਦੀਆਂ ਹੋਈਆਂ ਪਈਆਂ। ਤੇ ਜੇਕਰ ਆਪਾਂ ਆਮ ਕਿਸੇ ਚੀਜ਼ ਨਾਲ ਸਾਫ਼ ਕਰਦੇ ਆ ਤਾਂ ਬਾਥਰੂਮ ਇੰਨਾ ਨਹੀਂ ਸਾਫ਼ ਹੁੰਦਾ। ਤੇ ਤੁਸੀਂ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਤੇ ਆਪਾਂ 5 ਮਿੰਟਾਂ ਦੇ ਵਿੱਚ ਹੀ ਇਹ ਬਾਥਰੂਮ ਦੀਆਂ ਟਾਈਲਾਂ ਚਮਕਾ ਦਾਂਗੇ, ਸਾਫ਼ ਕਰ ਦਾਂਗੇ। ਤੇ ਇਹ ਜਿਹੜਾ ਆਪਾਂ ਘੋਲ ਤਿਆਰ ਕਰਨਾ ਜੀ ਬਾਥਰੂਮ ਸਾਫ਼ ਕਰਨ ਲਈ, ਤੇ ਇਹਦੇ ਲਈ ਆਪਾਂ ਨੂੰ ਪਹਿਲਾਂ ਇੱਕ ਪਲਾਸਟਿਕ ਦਾ ਬਰਤਨ ਚਾਹੀਦਾ, ਜਿਵੇਂ ਕੋਈ ਆਪਣੇ ਘਰ ਦੇ ਵਿੱਚ ਫਾਲਤੂ ਇਦਾਂ ਦੇ ਪਏ ਹੁੰਦੇ ਕੋਈ ਡੱਬੇ ਵਗੈਰਾ, ਮੱਗ ਵਗੈਰਾ, ਤੇ ਉਹ ਲੈ ਲੈਣਾ ਕੋਈ। ਤੇ ਇਹਦੇ ਵਿੱਚ ਆਪਾਂ ਇਹ ਘੋਲ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ 2 ਚਮਚੇ ਲੈ ਲਏ ਜੀ ਸਰਫ ਦੇ। ਜੋ ਵੀ ਸਰਫ ਤੁਸੀਂ ਘਰ ਦੇ ਵਿੱਚ ਵਰਤਦੇ ਹੋ ਉਹੀ ਲੈ ਸਕਦੇ ਆ। ਤੇ ਬਾਕੀ ਤੁਸੀਂ ਟਾਈਲਾਂ ਦੇ ਹਿਸਾਬ ਨਾਲ ਲੈ ਲੈਣਾ ਇਹ, ਜਿੰਨਾ ਕੁ ਤੁਸੀਂ ਟਾਈਲਾਂ ਸਾਫ਼ ਕਰਨੀਆਂ। ਆਪਾਂ ਨੇ ਸਾਰਾ ਬਾਥਰੂਮ ਸਾਫ਼ ਕਰਨਾਗਾ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਇਸ ਲਈ ਆਪਾਂ 2 ਚਮਚੇ ਸਰਫ ਦੇ ਲਏ ਆ ਜੀ ਇਹ 'ਚ। ਤੇ ਹੁਣ ਜਿਹੜੀ ਆਪਾਂ ਦੂਸਰੀ ਚੀਜ਼ ਲਵਾਂਗੇ ਜੀ, ਉਹ ਵੀ ਆਪਣੇ ਘਰ ਦੇ ਵਿੱਚ ਹੀ ਪਈ ਹੁੰਦੀ ਹੈ, ਇਹ ਮਿੱਠਾ ਸੋਡਾ ਲਵਾਂਗੇ ਆਪਾਂ। ਤੇ ਮਿੱਠੇ ਸੋਡੇ ਨਾਲ ਬਹੁਤ ਜ਼ਿਆਦਾ ਵਧੀਆ ਕਲੀਨਿੰਗ ਹੋ ਜਾਂਦੀ ਹੈ। ਤੇ ਇੱਕ ਵੱਡਾ ਚਮਚਾ ਆਪਾਂ ਨੇ ਮਿੱਠੇ ਸੋਡੇ ਦਾ ਲੈਤਾ ਇਹ। ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਤੀਜੀ ਚੀਜ਼ ਐਡ ਕਰਨੀ ਹੈ ਜੀ, ਉਹ ਹੈਗਾ ਹਾਰਪਿਕ। ਤੇ ਇਹ ਆਪਣੇ ਘਰਾਂ ਦੇ ਵਿੱਚ ਆਮ ਹੁੰਦੇ ਹੀ ਆ ਹਰ ਇੱਕ ਦੇ। ਤੇ ਇਹ ਲਵਾਂਗੇ ਜੀ। ਤੇ ਇਹ ਆਪਾਂ ਹਾਰਪਿਕ ਲੈ ਲਾਂਗੇ ਜੀ। ਇਹ ਵੀ ਆਪਾਂ ਜਿੰਨਾ ਕੁ ਆਪਾਂ ਹਿਸਾਬ ਨਾਲ ਹੀ ਪਾਵਾਂਗੇ, ਜਿੰਨਾ ਕੁ ਘੋਲ ਤਿਆਰ ਕਰਨਾ। ਤੇ ਆਪਾਂ ਨੂੰ ਕਾਫੀ ਜ਼ਿਆਦਾ ਚਾਹੀਦਾਗਾ, ਤੇ ਇਸ ਲਈ ਆਪਾਂ ਇੰਨਾ ਸਾਰਾ ਪਾਤਾ ਇਹਦੇ ਵਿੱਚ ਹਾਰਪਿਕ।
ਤੇ ਇਹ ਇੱਕਦਮ ਜਾਦੂ ਟ੍ਰਿਕ ਹੈ ਜੀ ਬਿਲਕੁਲ, ਤੇ ਬਹੁਤ ਜ਼ਿਆਦਾ ਵਧੀਆ ਇਹ ਕੰਮ ਕਰਦਾ ਗਾ ਇਹ। ਤੇ ਇੱਥੇ ਆਪਾਂ ਨੂੰ ਹੱਥਾਂ ਨਾਲ ਰਗੜਨ ਦੀ ਵੀ ਲੋੜ ਨਹੀਂ ਪੈਣੀ ਬਿਨਾਂ ਮਿਹਨਤ ਤੋਂ, ਤੇ ਸਿਰਫ ਆਪਾਂ ਬੁਰਸ਼ ਨਾਲ ਇਹਨੂੰ ਲਗਾਵਾਂਗੇ ਟਾਈਲਾਂ ਤੇ ਬਾਥਰੂਮ 'ਚ। ਤੇ ਬੁਰਸ਼ ਨਾਲ ਲਗਾਉਣ ਨਾਲ ਹੀ ਇਹ ਤੇ ਸਾਫ਼ ਹੋ ਜਾਣਗੇ ਤੇ ਰਗੜਨ ਦੀ ਵੀ ਲੋੜ ਨਹੀਂ ਪੈਣੀ ਆਪਾਂ ਨੂੰ ਟਾਈਲਾਂ ਗੰਦੀਆਂ। ਤੇ ਇੱਥੇ ਆਪਾਂ ਹੁਣ ਥੋੜਾ ਜਿਹਾ ਪਾਣੀ ਪਾਵਾਂਗੇ ਜੀ ਇਹਦੇ ਵਿੱਚ, ਤੇ ਆਪਾਂ ਇਹਦਾ ਘੋਲ ਤਿਆਰ ਕਰ ਲਾਂਗੇ। ਇੱਕ ਬੁਰਸ਼ ਵਗੈਰਾ ਲੈ ਲਾਂਗੇ ਕੋਈ, ਤੇ ਇਹ ਹੱਥਾਂ ਤੇ ਨਹੀਂ ਲੱਗਣਾ ਚਾਹੀਦਾ। ਇਹ ਜਿਹੜਾ ਆਪਾਂ ਘੋਲ ਤਿਆਰ ਕਰਦੇ ਆਂ, ਹੱਥ ਤੇ ਬਿਲਕੁਲ ਨਹੀਂ ਲੱਗਣਾ ਚਾਹੀਦਾ ਇਹ, ਤੇ ਨਹੀਂ ਤਾਂ ਇਹ ਹੱਥ ਤੇ ਬਹੁਤ ਜ਼ਿਆਦਾ ਇਹ ਰਿਐਕਸ਼ਨ ਵਗੈਰਾ ਕਰ ਜਾਂਦਾ ਕਈ ਵਾਰ। ਤੇ ਇਸ ਤਰੀਕੇ ਨਾਲ ਇਹ ਆਪਾਂ ਹੱਥ ਤੇ ਬਿਲਕੁਲ ਵੀ ਨਹੀਂ ਲੱਗਣ ਦੇਣਾ। ਦੇਖੋ ਕਿੰਨੀ ਜ਼ਿਆਦਾ ਇਹਦੀ ਝੱਗ ਹੋ ਗਈ, ਬਹੁਤ ਜ਼ਿਆਦਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ। ਤੇ ਇਹ ਜਿਹੜਾ ਆਪਾਂ ਘੋਲ ਤਿਆਰ ਕਰਿਆ ਜੀ, ਇਹਨੂੰ ਆਪਾਂ ਨੇ ਹੁਣ ਬਾਹਲਾ ਚਿਰ ਨਹੀਂ ਰੱਖਣਾ ਹੈਗਾ। ਇਦਾਂ ਦਾ ਇੱਕ ਬੁਰਸ਼ ਲੈ ਲਿਆ, ਘਰ ਦੇ ਵਿੱਚ ਆਪਣੇ ਬੁਰਸ਼ ਪਏ ਹੁੰਦੇ ਪੇਂਟ ਵਾਲੇ ਫਾਲਤੂ, ਤੇ ਇਹ ਲੈ ਲੈਣਾ ਤੇ ਇਸ ਤਰੀਕੇ ਨਾਲ ਆਪਾਂ ਲਗਾਵਾਂਗੇ। ਤੇ ਦੇਖੋ ਕਿੰਨੀਆਂ ਜ਼ਿਆਦਾ ਗੰਦੀਆਂ ਟਾਈਲਾਂ ਆਪਣੀਆਂ, ਦੇਖ ਹੀ ਸਕਦੇ ਆ ਤੁਸੀਂ ਇਹ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਲਗਾਵਾਂਗੇ ਤੇ ਇਹਨੂੰ ਆਪਾਂ 10 ਮਿੰਟ ਲਾ ਕੇ ਛੱਡਾਂਗੇ ਜੀ ਇਸੇ ਤਰੀਕੇ ਨਾਲ ਹੀ, ਬਸ ਬੁਰਸ਼ ਨਾਲ ਹੀ ਲਗਾਉਣਾ ਇਹਨੂੰ ਆਪਾਂ ਨੇ। ਤੇ ਇਸ ਤਰੀਕੇ ਨਾਲ ਲਗਾ ਕੇ ਛੱਡ ਦੇਣਾ ਇਹਨੂੰ ਆਪਾਂ ਸਾਰੇ ਬਾਥਰੂਮ ਦੇ ਵਿੱਚ। ਇਸ ਤਰੀਕੇ ਨਾਲ ਲਗਾਈ ਜਾਣਾ ਇਹਨੂੰ ਆਪਾਂ ਨੇ। ਤੇ ਬਾਥਰੂਮ ਦੇ ਹਿਸਾਬ ਨਾਲ ਘੋਲ ਲੈਣਾ ਜੀ ਤੁਸੀਂ, ਜਿੰਨੀਆਂ ਕੁ ਟਾਈਲਾਂ ਤੁਸੀਂ ਸਾਫ਼ ਕਰਨੀਆਂ ਉਸ ਹਿਸਾਬ ਨਾਲ ਘੋਲ ਲੈਣਾ। ਇਹ ਵੇਖੋ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਆਪਣਾ ਬਾਥਰੂਮ, ਤੇ ਸਾਰਾ ਆਪਾਂ ਤੁਹਾਨੂੰ ਚਮਕਾ ਕੇ ਦਿਖਾਵਾਂਗੇ। ਇਹ ਬਹੁਤ ਹੀ ਜ਼ਿਆਦਾ ਵਧੀਆ ਇਹ ਤਿਆਰ ਹੋ ਜਾਂਦਾ ਘੋਲ ਬਣ ਕੇ। ਤੇ ਇਹ ਵੇਖੋ, ਬਹੁਤ ਜ਼ਿਆਦਾ ਗੰਦੀਆਂ ਲੱਗ ਰਹੀਆਂ ਜੀ ਟਾਈਲਾਂ। ਦੇਖੋ ਕਿੰਨਾ ਜ਼ਿਆਦਾ ਗੰਦਾ ਇਹ। ਇਹਨੂੰ ਇਸੇ ਤਰੀਕੇ ਨਾਲ ਹੀ ਆਪਾਂ ਲਾ ਕੇ ਛੱਡ ਦਾਂਗੇ। ਇਹਨੂੰ ਲਾ ਕੇ ਛੱਡਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਜਿਹੜੀ ਇਹ ਜੰਮੀ ਹੋਈ ਮੈਲ ਹੈਗੀ, ਇਹ ਗੰਦਗੀ ਟਾਈਲਾਂ ਤੇ, ਤੇ ਇਹ ਇਹਦੇ ਨਾਲ ਬਿਲਕੁਲ ਸਾਫ਼ ਹੋ ਜੂਗੀ। ਇਸ ਤਰੀਕੇ ਨਾਲ ਇਹਨੂੰ ਆਪਾਂ ਸਾਰੇ ਬਾਥਰੂਮ 'ਚ ਇਹਨੂੰ ਆਪਾਂ ਲਗਾ ਲਾਂਗੇ ਜੀ। ਤੇ ਬਾਥਰੂਮ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਕਿੰਨਾ ਜ਼ਿਆਦਾ ਗੰਦਾ ਆਪਣਾ, ਤੇ ਹੁਣ ਵੀ ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂਗੇ। ਦੇਖੋ ਜੀ, ਆਪਾਂ ਸਾਰੇ ਬਾਥਰੂਮ 'ਚ ਇਹਨੂੰ ਲਗਾ ਕੇ ਛੱਡ ਲਿਆ। ਤੇ ਇਹਨੂੰ ਲਗਾ ਕੇ ਛੱਡਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ 10 ਮਿੰਟ, ਫੇਰ ਹੀ ਇਹ ਗੰਦਗੀ ਸਾਫ਼ ਹੋਊਗੀ। ਬਹੁਤ ਜ਼ਿਆਦਾ ਗੰਦਾ ਬਾਥਰੂਮ ਹੋਇਆ ਪਿਆ ਸੀ ਇਹ। ਇਹ ਆਪਾਂ ਵਰਤਦੇ ਨਹੀਂ ਹੈਗੇ ਬਾਥਰੂਮ, ਤੇ ਆਪਾਂ ਬਾਥਰੂਮ ਵਰਤਦੇ ਨਹੀਂ ਹੈਗੇ ਜੀ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਤੇ ਵੇਖੋ, ਹੁਣ ਆਪਾਂ ਲਗਾ ਕੇ ਛੱਡਤਾ ਇਹਨੂੰ ਸਾਰੀਆਂ ਟਾਈਲਾਂ ਤੇ। 10 ਮਿੰਟ ਲਗਾ ਕੇ ਛੱਡਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਤੇ ਫਿਰ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਰਗੜਨ ਦੀ ਵੀ ਲੋੜ ਨਹੀਂ ਇੱਥੇ ਆਪਾਂ ਨੂੰ।
ਤੇ ਲਓ ਜੀ, ਹੁਣ 10 ਮਿੰਟ ਹੋ ਗਏ ਇਹਨੂੰ ਲੱਗੇ ਹੋਏ ਨੂੰ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਸਾਫ਼ ਕਰਕੇ। ਇਹ ਵੇਖੋ ਕਿੰਨਾ ਜ਼ਿਆਦਾ ਗੰਦਗੀ ਹੈ ਇਹ। ਤੇ ਹੁਣ ਦਿਖਾਉਣੀ ਆ ਮੈਂ ਤੁਹਾਨੂੰ, ਇੱਧਰ ਤੋਂ ਸਾਫ਼ ਕਰਕੇ ਦਿਖਾਉਣੀ ਆ। ਇਹ ਵੇਖੋ ਕਿੰਨੀ ਜ਼ਿਆਦਾ ਗੰਦਗੀ ਇਹ ਲਹਿ ਰਹੀ ਹੈ, ਦੇਖੋ ਇਸ ਤਰੀਕੇ ਨਾਲ। ਤੇ ਇੱਧਰ ਤੋਂ ਵੀ ਵੇਖੋ ਜੀ, ਇਹ ਬਹੁਤ ਜ਼ਿਆਦਾ ਗੰਦਗੀ ਇਹ ਲਊਗੀ। ਦੇਖੋ ਬਹੁਤ ਜ਼ਿਆਦਾ ਆਪਣੇ ਆਪ ਹੀ ਲਹਿ ਰਹੀ ਹੈ ਇਹ। ਇਹ ਦੇਖੋ, ਤੇ ਟਾਈਲਾਂ ਆਪਣੀਆਂ ਸਾਫ਼ ਨਿਕਲਦੀਆਂ ਆ ਰਹੀਆਂ, ਚਮਕ ਜਾਣਗੀਆਂ ਇਹ ਬਿਲਕੁਲ ਹੀ। ਤੇ ਤੁਸੀਂ ਵੀ ਇਹ ਤਰੀਕਾ ਜੀ ਜ਼ਰੂਰ ਵਰਤੋ, ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗਾ ਇਹ। ਇਹ ਵੇਖੋ ਕਿਵੇਂ ਇਹ ਸਾਰੀ ਮੈਲ ਲਹਿ ਰਹੀ ਹੈ ਇਹ ਜੰਮੀ ਹੋਈ ਗੰਦਗੀ। ਦੇਖੋ ਬਹੁਤ ਜ਼ਿਆਦਾ ਇਹ ਗੰਦਗੀ ਜੰਮੀ ਹੋਈ ਸੀਗੀ। ਇਹ ਦੇਖੋ ਜੀ, ਆਪਣੇ ਆਪ ਹੀ ਲਹਿ ਰਹੀ ਹੈ ਇਹ। ਤੇ ਤੁਸੀਂ ਵੀ ਇਹ ਜਦੋਂ ਤਰੀਕਾ ਵਰਤੋਗੇ, ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗਾ ਇਹ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਬਾਥਰੂਮ ਦੀਆਂ ਟਾਈਲਾਂ ਚਮਕਾ ਸਕਦੇ ਹੋ ਜੀ। ਇਹ ਵੇਖੋ ਜੀ, ਬਹੁਤ ਜ਼ਿਆਦਾ ਇਹ ਲੱਗੀ ਹੋਈ ਹੈ, ਦੇਖੋ ਸਾਰੇ ਪਾਸੇ। ਤੇ ਇਹ ਤਰੀਕਾ ਜੀ ਤੁਸੀਂ ਵੀ ਜ਼ਰੂਰ ਵਰਤਿਓ ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗਾ ਇਹ। ਤੇ ਦੇਖੋ ਟਾਈਲਾਂ ਆਪਣੀਆਂ ਕਿਵੇਂ ਚਮਕਣ ਲੱਗ ਗਈਆਂ, ਦੇਖ ਸਕਦੇ ਆ ਤੁਸੀਂ। ਇਹ ਦੇਖੋ, ਸਿਰਫ ਆਪਾਂ ਪਾਣੀ ਛਿੜਕਿਆ ਤੇ ਪਾਣੀ ਨਾਲ ਹੀ ਧੋਤੀਆਂ ਤੇ ਸਾਰੀ ਗੰਦਗੀ ਇਹਦੀ ਆਪਣੇ ਆਪ ਥੱਲੇ ਆ ਰਹੀ ਹੈਗੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇਹ ਬਾਥਰੂਮ ਨੂੰ ਨਵਾਂ ਚਮਕਾ ਸਕਦੇ ਹੋ, ਬਿਲਕੁਲ ਨਵੇਂ ਵਰਗਾ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰਾ ਬਾਥਰੂਮ ਸਾਫ਼ ਕਰ ਦਾਂਗੇ, ਧੋ ਦਾਂਗੇ। ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤਣਾ ਜੀ, ਤੇ ਬਹੁਤ ਜ਼ਿਆਦਾ ਤੁਹਾਨੂੰ ਵੀ ਇਹ ਪਸੰਦ ਆਊਗਾ ਤਰੀਕਾ। ਤੇ ਸਾਰਾ ਆਪਾਂ ਇਸੇ ਤਰ੍ਹਾਂ ਹੀ ਕਲੀਨ ਕਰ ਲਾਂਗੇ ਧੋ ਕੇ, ਤੇ ਇਹ ਚਮਕ ਜਾਣਾ ਇੱਕਦਮ ਹੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।